ਲਾਇਨਸ ਕਲੱਬ ਸਮਾਣਾ ਰਾਇਲ ਦੀ ਟੀਮ ਦੇ ਵੱਲੋਂ ਪ੍ਰਧਾਨ ਜੀਵਨ ਗਰਗ ਦੀ ਅਗਵਾਈ ਦੇ ਹੇਠ ਟੀਚਰਸ ਡੇ ਮਨਾਇਆ ਗਿਆ, ਜਿਸ ਮੌਕੇ ਕਿ ਕਲੱਬ ਦੇ ਵੱਲੋਂ ਇਲਾਕੇ ਦੇ ਨੌਂ ਸਕੂਲ ਟੀਚਰਸ ਨੂੰ ਉਹਨਾਂ ਦੀ ਬਿਹਤਰ ਕਾਰਗੁਜ਼ਾਰੀ ਦੇ ਲਈ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪ੍ਰਧਾਨ ਜੀਵਨ ਗਰਗ ਨੇ ਆਖਿਆ ਕਿ ਮਾਤਾ-ਪਿਤਾ ਸਾਨੂੰ ਚੱਲਣਾ ਸਿਖਾਉਂਦੇ ਨੇ, ਪਰ ਸਾਡੇ ਅਧਿਆਪਕ ਸਾਨੂੰ ਸਮਾਜ ਦੇ ਵਿੱਚ ਵਿਚਰਨਾ ਸਿਖਾਉਂਦੇ ਨੇ ਅਤੇ ਉਹਨਾਂ ਦੀ ਬਦੌਲਤ ਹੀ ਬੱਚੇ ਤਰੱਕੀ ਕਰਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਦੇ ਨੇ। ਇਸ ਮੌਕੇ ਤੇ ਵੱਖ-ਵੱਖ ਸਕੂਲਾਂ ਦੇ ਟੀਚਰ ਹਾਜ਼ਰ ਰਹੇ, ਜਿਨ੍ਹਾਂ ਨੇ ਕਿ ਕਲੱਬ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਆਖਿਆ ਕਿ ਅਧਿਆਪਕਾਂ ਦੇ ਲਈ ਮਾਨ ਸਨਮਾਨ ਹੀ ਸਭ ਤੋਂ ਵੱਡੀ ਪੂੰਜੀ ਹੁੰਦੀ ਹੈ। ਇਸ ਮੌਕੇ ਤੇ ਅਧਿਆਪਕਾਂ ਦੇ ਵੱਲੋਂ ਮਾਤਾ-ਪਿਤਾ ਨੂੰ ਅਪੀਲ ਕੀਤੀ ਗਈ ਕਿ ਉਹ ਵੱਧ ਤੋਂ ਵੱਧ ਸਮਾਂ ਆਪਣੇ ਬੱਚਿਆਂ ਦੇ ਨਾਲ ਬਿਤਾਉਣ, ਤਾਂ ਜੋ ਬੱਚੇ ਮੋਬਾਈਲ ਦੀ ਜ਼ਿਆਦਾ ਵਰਤੋਂ ਨਾ ਕਰਨ।
ਨਮਸਕਾਰ ਜੀ, ਰਾਮ ਰਾਮ ਜੀ। ਸਾਰੇ ਟੀਚਰਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਟੀਚਰ ਡੇ ਜਿਹੜਾ ਅਸੀਂ ਅੱਜ ਲਾਇਨ ਕਲੱਬ ਵੱਲੋਂ ਮਨਾ ਰਹੇ ਹਾਂ, ਲਾਇਨ ਕਲੱਬ ਰੋਇਲ ਵੱਲੋਂ ਅੱਜ ਅਸੀਂ ਇੱਥੇ ਨੌ ਟੀਚਰ ਜੋ ਸਾਡੇ ਇੱਥੇ ਸ਼ਹਿਰ ਦੇ ਸਰਕਾਰੀ ਸਕੂਲਾਂ ਦੇ ਔਰ ਪ੍ਰਾਈਵੇਟ ਸਕੂਲਾਂ ਦੇ ਟੀਚਰ ਨੇ, ਉਹਨਾਂ ਨੂੰ ਅੱਜ ਕਲੱਬ ਵੱਲੋਂ ਸਨਮਾਨਿਤ ਕਰਿਆ ਗਿਆ ਹੈ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਬੱਚਿਆਂ ਨੂੰ ਸਿੱਧੇ ਰਸਤੇ, ਸਿੱਧੇ ਮੀਨਸ ਪੜ੍ਹਾਈ ਤਾਂ ਆਪਾਂ ਕਰਾ ਹੀ ਰਹੇ ਹਾਂ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਵੀ ਇਹੋ ਜਿਹੀ ਵੀ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਸਿੱਖਿਆ ਦਈਏ। ਪੜ੍ਹਾਈ ਦੇ ਨਾਲ ਨਾਲ ਜਿਹੜਾ ਨਸ਼ੇ ਦਾ ਅੱਜ ਕੋਹੜ ਕੋਹੜ ਚੱਲ ਰਿਹਾ ਜਿਹੜਾ ਇੱਥੇ ਅੱਜ ਪੰਜਾਬ 'ਚ, ਉਸ ਵਾਸਤੇ ਅਸੀਂ ਟੀਚਰਾਂ ਨੂੰ ਬੇਨਤੀ ਕਰੀ ਹੈ ਵੀ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਇਸ ਕੋਹੜ ਤੋਂ, ਜਿਹੜਾ ਨਸ਼ਿਆਂ ਦਾ, ਇਸ ਤੋਂ ਦੂਰ ਕਰਨ, ਉਹਨਾਂ ਨੂੰ ਇਸ ਬਾਰੇ ਵੀ ਸਿੱਖਿਆ ਦੇਣ।
ਟੀਚਰਸ ਡੇ ਹੈ, ਇਸ ਦੇ ਲਈ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਟੀਚਰਸ ਭਾਈਆਂ ਨੂੰ ਸਾਰਿਆਂ ਨੂੰ। ਅਤੇ ਇਸ ਟੀਚਰਸ ਡੇ 'ਤੇ, ਕਿਉਂਕਿ ਜੋ ਵੀ ਸਮਾਜ ਹੈ ਟੀਚਰ ਦੀ ਜ਼ਰੂਰ ਸੁਣਦਾ, ਅਤੇ ਟੀਚਰਸ ਡੇ 'ਤੇ ਮੈਂ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਅੱਜ ਕੱਲ੍ਹ ਜਿਹੜਾ ਨਸ਼ਾ ਹੈ, ਠੀਕ ਹੈ ਵੀ ਡਰੱਗਸ ਚੱਲ ਰਹੇ ਨੇ, ਬਟ ਉਸਦੀ ਜਗ੍ਹਾ ਅੱਜ ਕੱਲ੍ਹ ਸਮਾਰਟ ਜਿਹੜੇ ਆਪਣੇ ਫੋਨ ਹੈ, ਫੋਨ ਐਡਿਕਸ਼ਨ ਜ਼ਿਆਦਾ ਹੈ। ਤਾਂ ਆਪਾਂ ਨੂੰ ਸਮਾਜ ਵਿੱਚੋਂ ਫੋਨ ਐਡਿਕਸ਼ਨ ਨੂੰ ਖਤਮ ਕਰਨਾ। ਇਸ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਫਸਟਲੀ ਤਾਂ ਅਸੀਂ ਆਪਣੇ ਆਪ ਨੂੰ ਹੀ ਰੋਕਣਾ। ਦੇਖੋ, ਆਪਾਂ ਨੂੰ ਸਭ ਨੂੰ ਹੀ ਪਤਾ ਹੈ ਕਿ ਆਪਾਂ ਫੋਨ ਦੇ ਕਿੰਨੇ ਐਡਿਕਟ ਹੋ ਚੁੱਕੇ ਹਾਂ। ਸਵੇਰੇ ਉੱਠਦੇ ਸਾਰ ਫੋਨ ਦੀ ਦੇਖਣਾ ਸ਼ੁਰੂ ਕਰ ਦੇਣਾ, ਰੋਲਿੰਗ ਸਕਰੋਲਿੰਗ ਸਭ ਕੁਝ ਕਰਦੇ ਹਾਂ। ਤਾਂ ਸਾਨੂੰ ਫੋਨ, ਉਹੀ ਚੀਜ਼ ਅਸੀਂ ਬੱਚਿਆਂ ਨੂੰ ਦਿੰਦੇ ਹਾਂ। ਅਸੀਂ ਆਪਣਾ ਕੰਮ ਕਰਨ ਲਈ ਛੋਟੇ ਛੋਟੇ ਬੱਚਿਆਂ ਦੇ ਮੋਬਾਈਲ ਫੜਾ ਦਿੰਦੇ ਹਾਂ। ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਆਪਣੇ ਪੇਰੈਂਟਸ, ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਉਹ ਬੱਚਿਆਂ ਨੂੰ ਫੋਨ ਨਾ ਦੇਣ, ਕਿਉਂਕਿ ਫੋਨ ਇੱਕ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ। ਇਹ ਜਿਹੜਾ ਫੋਨ ਹੈ, ਸਾਡੇ ਦਿਮਾਗ ਨੂੰ ਹੌਲੀ ਹੌਲੀ ਸਾਡੀ ਯਾਦਦਾਸ਼ਤ ਖਤਮ ਕਰਦਾ ਜਾ ਰਿਹਾ। ਕ੍ਰੈਮਿੰਗ ਬਿਲਕੁਲ ਅਸੀਂ ਹਰ ਚੀਜ਼ ਗੂਗਲ ਤੋਂ ਦੇਖਣਾ ਸ਼ੁਰੂ ਕਰਤੀ, ਜਦੋਂ ਕਿ ਪਹਿਲਾਂ ਸਾਨੂੰ ਸਾਰਾ ਕੁਛ ਬਹੁਤ ਜ਼ਿਆਦਾ ਯਾਦ ਹੁੰਦਾ ਸੀ। ਤਾਂ ਅਸੀਂ ਜਿਹੜਾ ਮੈਨੂੰ ਲੱਗਦਾ ਕਿ ਫੋਨ ਐਡਿਕਸ਼ਨ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸ ਦੀ ਜਗ੍ਹਾ ਸਾਨੂੰ ਮਤਲਬ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦੇਣਾ ਚਾਹੀਦਾ। ਘਰ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਇੱਕ ਟਾਈਮ ਫਿਕਸ ਕਰ ਦਿਓ, ਨੌ ਵਜੇ ਤੋਂ ਬਾਅਦ ਕਿਸੇ ਨੇ ਮੋਬਾਈਲ ਨਹੀਂ ਚੱਕਣਾ, ਤਾਂ ਜੋ ਆਪਾਂ ਆਪਣੀ ਫੈਮਿਲੀ ਨੂੰ ਟਾਈਮ ਦੇ ਸਕੀਏ।
ਨਹੀਂ, ਜਿਹੜਾ ਅੱਜ ਡਿਜੀਟਲ ਦਾ।
ਜ਼ਰੂਰੀ ਹੈ, ਡਿਜੀਟਲ ਫੋਨਸ ਜ਼ਰੂਰੀ ਹੈ। ਮੈਂ ਨਹੀਂ ਕਹਿੰਦੀ ਕਿ ਡਿਜੀਟਲ ਫੋਨ ਯੂਜ਼ ਨਹੀਂ ਕਰਨੇ ਕਰਨੇ ਹੈ, ਲੇਕਿਨ ਉਹ ਇੱਕ ਲਿਮੀਟੇਸ਼ਨਸ ਹੋਣੀਆਂ ਚਾਹੀਦੀਆਂ ਨੇ। ਆਪਾਂ ਐਕਸੈਸ 'ਚ ਯੂਜ਼ ਕਰਦੇ ਹਾਂ, ਆਪਾਂ ਬਿਨਾਂ ਮਤਲਬ ਰੀਲਸ ਦੇਖੀ ਜਾਂਦੇ ਹਾਂ, ਬਿਨਾਂ ਮਤਲਬ ਦੇ ਫੇਸਬੁੱਕ ਦੇ ਆਈਡੀਜ਼ ਸਭ ਕੁਛ ਦੇਖੀ ਜਾਂਦੇ ਹਾਂ। ਜਿੱਥੇ ਸਾਡਾ ਕੰਮ ਹੈ, ਉਹ ਤਾਂ ਅਸੀਂ ਯੂਜ਼ ਕਰਨਾ ਨਾ ਮੋਬਾਈਲ ਫੋਨ, ਕਿਉਂਕਿ ਅੱਜ ਕੱਲ੍ਹ ਕੰਮ ਤਾਂ ਸਾਰੇ ਬਿਜ਼ਨਸ ਫੋਨ 'ਤੇ ਨੇ, ਅਡਿਕਟ ਹੋਏ ਪਏ ਆਪਾਂ, ਬਿਨਾਂ ਮਤਲਬ ਦੀਆਂ ਚੀਜ਼ਾਂ ਦੇਖ ਰਹੇ ਹਾਂ, ਉਹ ਉਹਨਾਂ ਨੂੰ ਘਟਾਉਣਾ ਸੀ।
ਠੀਕ।
ਕਿਉਂਕਿ ਬੱਚਿਆਂ ਦੀ ਸਟੱਡੀ 'ਤੇ ਬਹੁਤ ਅਸਰ ਪੈਂਦਾ ਇਸ ਚੀਜ਼ ਦਾ। ਜੇ ਬੱਚੇ ਐਕਸੈਸ 'ਚ ਫੋਨ ਦੇਖਦੇ ਆ, ਉਹ ਪੜ੍ਹਾਈ ਤਾਂ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਵੀ ਬੱਚੇ ਜਿਹੜੇ ਆ ਪੜ੍ਹਾਈ ਤੋਂ ਦੂਰ ਹੁੰਦੇ ਜਾ ਰਹੇ। ਤਾਂ ਮੈਨੂੰ ਟੀਚਰਸ ਦੇ ਹੋਣ ਦੇ ਨਾਤੇ ਹੀ ਮੈਂ ਕਹਾਂਗੀ ਕਿ ਪੇਰੈਂਟਸ ਨੂੰ ਅਵੇਅਰ ਹੋਣਾ ਚਾਹੀਦਾ, ਛੋਟੇ ਛੋਟੇ ਬੱਚਿਆਂ ਨੂੰ ਫੋਨਸ ਨਹੀਂ ਥਮਾਉਣੇ ਚਾਹੀਦੇ।
ਠੀਕ ਹੈ। ਠੀਕ।
ਮੇਰੇ ਖਿਆਲ 'ਚ ਇੱਕ ਦਿਵਸ ਨਹੀਂ ਹੈ ਇਕੱਲਾ, ਇੱਕ ਮੌਕਾ ਜਦੋਂ ਅਸੀਂ ਆਪਣੇ ਗੁਰੂਆਂ ਦਾ, ਜਿਨ੍ਹਾਂ ਨੇ ਸਾਨੂੰ ਸਹੀ ਰਾਹ ਦਿਖਾਇਆ ਜ਼ਿੰਦਗੀ ਵਿੱਚ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹਰਿਆਣਾ।
ਅਤੇ ਜਿਹੜਾ ਜਿਹੜਾ ਟੀਚਰ ਆ, ਅਧਿਆਪਕ ਆ, ਉਹ ਇੱਕ ਮੋਮਬੱਤੀ ਦੀ ਤਰ੍ਹਾਂ ਹੁੰਦਾ ਜਿਹੜਾ ਆਪਣੇ ਆਪ ਨੂੰ ਜਲ ਕੇ ਦੂਸਰਿਆਂ ਨੂੰ ਰੌਸ਼ਨੀ ਦਿੰਦਾ ਅਤੇ ਬੱਚਿਆਂ ਨੂੰ ਸਹੀ ਰਾਹ ਪਾਉਂਦਾ, ਜ਼ਿੰਦਗੀ ਉਹਨੂੰ ਸਹੀ ਰਸਤੇ ਦਿਖਾਉਂਦਾ ਉਹਨਾਂ ਨੂੰ।
ਨਾਲ
ਅਤੇ ਇਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਸਮਾਣਾ ਲਾਇਨਸ ਕਲੱਬ ਰਾਇਲ ਦਾ, ਜਿਨ੍ਹਾਂ ਨੇ ਅੱਜ ਇਸ ਅਧਿਆਪਕ ਮੌਕੇ 'ਤੇ ਸਾਨੂੰ ਸਨਮਾਨਿਤ ਕਰਕੇ ਜਿਹੜਾ ਸਾਡੀ ਇੰਪੋਰਟੈਂਸ ਸਾਨੂੰ ਦਿਖਾਈ ਕਿ ਟੀਚਰ ਇੱਕ ਜਿਹੜਾ ਬਹੁਤ ਹੀ ਇੰਪੋਰਟੈਂਟ ਜਗ੍ਹਾ ਰੱਖਦਾ ਆਪਣੀ ਸਮਾਜ ਦੇ ਵਿੱਚ, ਜਿਹੜਾ ਸਮਾਜ ਨੂੰ, ਬੱਚਿਆਂ ਨੂੰ ਸਹੀ ਦਿਸ਼ਾ ਦਿਖਾਉਂਦਾ।
ਰਾਇਲ।
ਬਹੁਤ ਬਹੁਤ।
ਹੋਰ ਬੱਚਿਆਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।